ਅਦਰੋਂ ਨਾ ਛਾਲ ਮਾਰੀ।
ਤੇ ਉਹ ਸਾਨੂੰ ਇਨਫੋਰਮੇਸ਼ਨ ਘੱਟ ਪਹੁੰਚਦੀ ਹੈ।
ਨਹੀਂ ਭਾਜੀ, ਮੇਰੀ ਗੱਲ ਸੁਣੋ। ਹਾਂ ਹਾਂ, ਦਿਸ਼ਾ ਨਿਰਦੇਸ਼ ਅਨੁਸਾਰ ਥਾਣਾ ਧਾਰੀਵਾਲ ਤੋਂ ਥਾਣਾ ਕਲਾਨੌਰ ਦਾ ਚਾਰਜ ਸੰਭਾਲਿਆ ਤੇ ਸੋਲਾਂ ਤਰੀਕ ਨੂੰ ਮੇਰੀ ਇੱਥੇ ਜੁਆਇਨਿੰਗ ਹੋਈ ਹੈ ਤੇ ਸੋਲਾਂ ਤਰੀਕ ਤੋਂ ਮੈਂ ਇੱਥੇ ਮਿਲ ਕੇ ਪੋਸਟਡ ਹੋਇਆ।
ਸਰ, ਕੀ ਕਹੋਗੇ ਇਲਾਕੇ ਨੂੰ?
ਮੇਰੀ ਇਲਾਕਾ ਨਿਵਾਸੀਆਂ ਨੂੰ ਬਲਕਿ ਉਹੀ ਸਿੱਧੀ ਸਾਦੀ ਅਪੀਲ ਆ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲਿਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਜਿਹੜਾ ਇਹ ਨਸ਼ੇ ਦਾ ਕੋਹੜ ਹੈ, ਇਹ ਆਪਣੇ ਪਿੰਡ ਪਿੰਡ, ਗਲੀ ਮੁਹੱਲੇ ਦੇ ਵਿੱਚੋਂ ਜਿਹੜਾ ਪੁਲਿਸ ਦਾ ਸਹਿਯੋਗ ਸਹਿਯੋਗ ਕਰਕੇ ਤੇ ਇਹਨੂੰ ਕੱਢਿਆ ਜਾਵੇ ਤੇ ਜਿਹੜਾ ਪੂਰਾ ਪਹਿਲਾਂ ਰੰਗਲਾ ਪੰਜਾਬ ਸੀਗਾ, ਉਸ ਤਰ੍ਹਾਂ ਮੁੜ ਕੇ ਜਿਹੜਾ ਰੰਗਲਾ ਪੰਜਾਬ ਬਣੇ ਤੇ ਨਸ਼ਿਆਂ ਤੋਂ ਲੋਕੀ ਦੂਰ ਰਹਿਣ।
ਜਿਹੜੇ ਨਸ਼ੇ ਕਰਦੇ ਨੇ ਲੋਕ, ਉਹਨਾਂ ਨੂੰ ਕੀ ਕਹੋਗੇ?
ਨਸ਼ਾ ਕਰਨ ਵਾਲਿਆਂ ਨੂੰ ਤੇ ਮੇਰੀ ਅਪੀਲ ਹੀ ਹੈ ਵੀ ਉਹ ਸਾਡੇ ਜਿਹੜੇ ਡਿਸਟ੍ਰਿਕਟ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਡੀ ਐਡਿਕਸ਼ਨ ਸੈਂਟਰ ਖੁੱਲ੍ਹਾ ਹੈ ਜਾਂ ਸਾਡੇ ਇੱਥੇ ਸੀਐਸਸੀ ਜਿਹੜਾ ਹੈਗਾ ਕਲਾਨੌਰ, ਇੱਥੇ ਓਟ ਸੈਂਟਰ ਹੈਗਾ, ਉਹ ਆਪਣਾ ਸਾਡੇ ਰਾ- ਰਾਹੀਂ ਮਿਲ ਕੇ ਸਾਡੇ ਨਾਲ ਤਾਲਮੇਲ ਕਰਕੇ ਜਾਂ ਸਰਕਾਰੀ ਕਿਸੇ ਵੀ ਹੋਰ ਮੁਲਾਜ਼ਮਾਂ ਨਾਲ ਤਾਲਮੇਲ ਕਰਕੇ ਉਹ ਆਪਣਾ ਜਿਹੜਾ ਨਸ਼ੇ ਦਾ ਕੋਹੜ ਆ ਉਹ ਵੱਢ ਸਕਦੇ ਨੇ, ਨਸ਼ਾ ਛੱਡ ਸਕਦੇ ਨੇ। ਤੇ ਜੇ ਕੋਈ ਜ਼ਿਆਦਾ ਐਡਿਕਟ ਹੈ ਤੇ ਉਹਨੂੰ ਅਸੀਂ ਉੱਥੇ ਡੀ ਐਡਿਕਸ਼ਨ ਸੈਂਟਰ ਜਿਹੜਾ ਗੁਰਦਾਸਪੁਰ ਹੈ, ਉੱਥੇ ਐਡਮਿਟ ਕਰਾਵਾਂਗੇ। ਉਹਨਾਂ ਨੂੰ ਮਿਲ ਕੇ ਜਿਹੜਾ ਪੁਨਰ ਨਿਵਾਸ, ਜਿਹੜਾ ਦੁਬਾਰਾ ਉਹਨਾਂ ਦੀ ਜ਼ਿੰਦਗੀ ਜਿਹੜੀ ਬਹਾਲ ਕੀਤੀ ਜਾਵੇਗੀ।
ਸਰ, ਕਈ ਤਾਂ ਜਿਹੜੇ ਗੋਲੀਆਂ ਖਾਂਦੇ ਨੇ ਉਹ ਚੱਲ ਮੰਨਦੇ ਆ ਵੀ ਖਾਂਦੇ ਆ, ਤੇ ਜਿਹੜੇ ਕਈ ਲੈ ਕੇ ਵੇਚਦੇ ਨੇ, ਉਹਨਾਂ ਦਾ ਕੀ ਕਹੋਗੇ?
ਜਿਹੜੇ ਤੇ ਚਲੋ ਖਾਂਦੇ ਨੇ, ਉਹਨਾਂ ਦੀ ਤੇ ਮਤਲਬ ਕਿ ਪ੍ਰੋਬਲਮ ਹੈ ਵੀ ਉਹ ਆਪਣਾ ਨਸ਼ਾ ਛੱਡਣਾ ਚਾਹੁੰਦੇ ਨੇ, ਤੇ ਜਿਹੜੇ ਇੱਥੋਂ ਗੋਲੀਆਂ ਲੈ ਕੇ ਜਾਂ ਲਾਂਬੂ ਚਾਂਬੂ ਲਿਆ ਕੇ ਵੇਚਦੇ ਨੇ, ਉਹਨਾਂ ਨੂੰ ਮੇਰੀ ਤਾੜਨਾ ਵੀ ਇਹ ਕੰਮ ਛੱਡ ਦੇਣ ਤੇ ਆਪਣਾ ਜਿਹੜਾ ਕੰਮਕਾਰ ਕਰਨ, ਦਿਹਾੜੀ ਟੱਪਾ ਕਰਨ। ਜੇ ਕੋਈ ਜੇ ਕੋਈ ਜੌਬ ਕਰਦਾ, ਜੌਬ ਕਰੇ। ਇਹ ਜਿਹੜਾ ਗੈਰ ਕਾਨੂੰਨੀ ਧੰਦਾ ਇਹ ਛੱਡ ਦੇਣ, ਨਹੀਂ ਤੇ ਫਿਰ ਆਪਾਂ ਫੜ ਕੇ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਜਿਹੜੇ ਬੁਲਟ ਦੇ ਪਟਾਕੇ ਮਾਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਚੇਤਾਵਨੀ ਕੀ ਦੇਣਾ ਚਾਹੁੰਦੇ ਹੋ?
ਬੁਲਟ ਦੇ ਪਟਾਕੇ ਜਿਹੜੇ ਬਿਲਕੁਲ ਹੀ ਪ੍ਰੋਹਿਬਿਟਡ ਨੇ, ਇਹਦੇ ਮਤਲਬ ਕਿ ਡੀਸੀ ਸਾਹਿਬ ਵੱਲੋਂ ਮਤਲਬ ਕਿ ਇਹਨਾਂ ਦਾ ਸਰਕੂਲਰ ਆਰਡਰ ਵੀ ਜਾਰੀ ਕੀਤੇ ਨੇ ਤੇ ਹੁਣ ਦੇਖਦੇ ਹਾਂ, ਜਿਹੜਾ ਵੀ ਕੋਈ ਆਪਣੇ ਆਵੇਗਾ ਸਾਡੇ ਧਿਆਨ ਦੇ ਵਿੱਚ ਵੀ ਇਹ ਬੁਲਟ ਦੇ ਪਟਾਕੇ ਮਾਰਦਾ ਹੈ, ਉਹਦੇ ਜਿਹੜਾ ਮੋਟਰਸਾਈਕਲ ਆ ਉਹ ਬੰਦ ਕੀਤਾ ਜਾਵੇਗਾ। ਜੇ ਫਿਰ ਵੀ ਨਹੀਂ ਹਟਣਗੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸ਼ਹਿਰ ਵਾਸੀ ਤੁਸੀਂ ਕੀ ਮਤਲਬ ਸੰਗੋ- ਸਹਿਯੋਗ ਦੀ ਅਪੀਲ ਕਰਦੇ ਹੋ?
ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਵੀ ਜਿੱਦਾਂ ਪਹਿਲਾਂ ਇਹ ਸਹਿਯੋਗ ਦਿੰਦੇ ਆਏ ਨੇ ਪੁਲਿਸ ਦਾ, ਉਸੇ ਤਰ੍ਹਾਂ ਸਭ ਮੈਨੂੰ ਵੀ ਸਹਿਯੋਗ ਦੇਣ ਤਾਂ ਜੋ ਅਸੀਂ ਸਭ ਮਿਲ ਕੇ ਸਾਰੇ ਜਿਹੜੇ ਨਗਰ ਦੇ ਵਾਸੀ ਨੇ ਜਾਂ ਜਿਹੜੇ ਆਪਣੇ ਅਮ, ਪਤਵੰਤੇ ਸੱਜਣ ਨੇ, ਉਹਨਾਂ ਨੂੰ ਮਿਲ ਕੇ ਆਪਾਂ ਸਹਿਯੋਗ ਦੇ ਨਾਲ ਜਿਹੜਾ ਸਾਰਾ ਹੀ ਏਰੀਆ ਜਿਹੜਾ ਉਹਨੂੰ ਨਸ਼ੇ ਤੋਂ ਰਹਿਤ ਕੀਤਾ ਜਾਵੇ।
ਠੀਕ।